छैल छलावन।
ਵਿਸ਼ਵ ਪ੍ਰਸਿੱਧ ਖੁਜਰਾਹੋ ਦੇ ਮੰਦਿਰ, ਜਿਹੜੀ ਕਿ ਇੱਕ ਵਿਸ਼ਵ ਧਰੋਹਰ ਵੀ ਹੈ। ਸੋ ਵਾਹਨ ਨੂੰ ਮੋਢੇ ਤੇ ਚੱਕਣ ਦਾ ਦ੍ਰਿਸ਼ਟਾਂਤ ਜਿਹੜਾ ਇਹ ਹੈਗਾ ਬਾਈ ਵੀ ਇੰਨਾ ਧਨ ਹੋਣ ਦੇ ਬਾਅਦ ਵੀ।
ਸਫ਼ਰ ਦੀ ਪਹਿਲੀ ਹਲਕੀ ਹਲਕੀ ਧੁੰਦ। ਜਿਹੜੇ ਜਿਹੜੇ ਦਿਨ ਮੈਂ ਗੁਰੂ 13 ਨਵੰਬਰ 2025 ਦੀ ਸਵੇਰ, ਸਮਾਂ 7 ਵਜੇ ਦਾ, ਤੇ ਆਪਾਂ ਗੁਰਦੁਆਰਾ ਪ੍ਰੇਮ ਨਗਰ ਚੋਂ ਜਿਹੜਾ ਹੈਗਾ ਚਾਲੇ ਪਾਉਣ ਲਈ ਤਿਆਰ ਹੈ। ਸੂਰਜ ਜਿਹੜਾ ਹੈਗਾ ਹੌਲੀ ਹੌਲੀ ਨਿਕਲ ਰਿਹਾ ਤੇ ਹਲਕੀ ਹਲਕੀ ਠੰਡ ਹੈ, ਹਲਕੀ ਹਲਕੀ ਨਹੀਂ, ਖਾਸੀ ਠੰਡ ਹੈ ਹੁਣ ਤਾਂ, ਹੱਥਾਂ ਨੂੰ ਠਾਰਦੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਬਲਪੁਰ ਫਲਾਈਓਵਰ ਜਿਹੜਾ ਗੁਰਦੁਆਰਾ ਮਦਨ ਮਹਿਲ ਦੇ ਕੋਲੇ ਬਣਿਆ ਹੋਇਆ ਹੈ, ਇਹ ਆਪਾਂ ਨੂੰ ਹੌਲੀ ਹੌਲੀ ਬੱਸ ਸਟੈਂਡ ਹੁੰਦਾ ਹੋਇਆ ਸ਼ਹਿਰ ਤੋਂ ਬਾਹਰ ਕੱਢ ਦੂਗਾ। ਆਪਾਂ ਜਬਲਪੁਰ ਦੇ ਗੁਰੂਘਰ ਚੋਂ ਨਿਕਲ ਕੇ ਨੈਸ਼ਨਲ ਹਾਈਵੇ 30 ਤੇ ਖੜੇ ਆ। ਇਹ ਨੈਸ਼ਨਲ ਹਾਈਵੇ 30 ਜਿਹੜਾ ਹੈਗਾ ਨਾਗਪੁਰ ਤੇ ਰੀਵਾ ਨੂੰ ਜੋੜਦਾ, ਨਾਗਪੁਰ ਨੂੰ ਤੇ ਰੀਵਾ ਨੂੰ। ਪਰ ਆਪਾਂ ਜਾਣਾ ਹੈਗਾ ਸਿੱਧਾ, ਇੱਕ ਹਾਈਵੇ ਨਹੀਂ ਹੈਗਾ, ਛੋਟੀ ਸੜਕ ਹੈ, ਸਟੇਟ ਹਾਈਵੇ ਹੈ। ਉਹ ਜਾ ਕੇ ਆਪਾਂ ਛਤਰਪੁਰ ਪਹੁੰਚਾਂਗੇ ਅੱਜ ਖੁਜਰਾਹੋ ਦੇ ਮੰਦਰਾਂ ਕੋਲੇ। ਉਹ ਸਾਹਮਣੇ ਜਿਹੜੀ ਸੜਕ ਹੈ, ਇਹ ਆਪਾਂ ਨੂੰ ਲੈ ਜੂਗੀ ਪੁਰੇਨਾ, ਇੰਦਰਾਨਾ, ਮਝੌਲੀ ਤੇ ਪਾਨਾਗਰ। ਤੇ ਆ ਜਾਂਦੀ ਇੱਧਰ ਨਾਗਪੁਰ, ਤੇ ਇੱਧਰ ਹੈਗਾ ਜੀ ਰੀਵਾ। ਲਓ ਜੀ, ਸਫ਼ਰ ਦੀ ਪਹਿਲੀ ਹਲਕੀ ਹਲਕੀ ਧੁੰਦ, ਕਿਆ ਬਾਤ ਹੈ। ਇੱਥੋਂ ਆਪਾਂ ਨੂੰ ਅੰਦਾਜ਼ਾ ਲਾ ਲੈਂਦੇ ਆ ਵੀ ਆਪਾਂ ਹੁਣ ਮੈਦਾਨ ਦੇ ਵੱਲ ਨੂੰ ਵਧ ਰਹੇ ਹਾਂ, ਉੱਤਰੀ ਭਾਰਤ ਦੇ ਮੈਦਾਨ ਵੱਲ। ਤੇ ਸੋਹਣਾ ਜ਼ੋਰ ਮਾਰੀ ਜਾਂਦਾ ਵੀ ਭਾਈ ਮੈਂ ਆਪਦੀ ਜਿਹੜੀ ਹੈਗੀ ਤਪਸ਼ ਵਿਖਾਵਾਂ। ਠੀਕ ਹੈ ਸੋਹਣਿਆ, 9 ਵਜੇ ਨੂੰ ਲੱਗਦਾ ਤੂੰ ਤਾਂ ਆਪਦੀ ਤਪਸ਼ ਵਿਖਾ ਦੇਂਗਾ। ਮੇਰੇ ਵਰਗੇ ਨੂੰ ਵੀ ਆਸਰਾ ਹੋਊਗਾ ਭਾਈ, ਜਿਹੜਾ ਠੁੱਠਰ ਕਰਦਾ ਜਾਂਦਾ। ਮੱਧ ਪ੍ਰਦੇਸ਼ ਦੇ ਖੇਤਾਂ ਦਾ ਨਜ਼ਾਰਾ, ਝੋਨਾ ਹੌਲੀ ਹੌਲੀ ਵੱਢੀ ਜਾਂਦੇ ਆ ਇਹ, ਤੇ ਆਪਾਂ ਇਹ ਸੜਕ ਤੇ ਸਫ਼ਰ ਕਰ ਰਹੇ ਹਾਂ ਇਕੱਲੇ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਜਬਲਪੁਰ ਤੋਂ ਚੱਲ ਕੇ ਆਪਾਂ 25-30 ਕਿਲੋਮੀਟਰ ਆ ਗਏ ਆ ਤੇ ਘੰਟਾ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ। ਤੇ ਆਪਾਂ ਇਸ ਜਗ੍ਹਾ ਤੇ ਖੜੇ ਆ ਤੇ ਪਿੱਛੇ ਮੇਰੇ ਲਿਖਿਆ ਹੋਇਆ ਘਾਟ ਪ੍ਰਾਰੰਭ, ਮਤਲਬ ਘਾਟ ਸ਼ੁਰੂ ਹੋ ਜਾਂਦੇ ਆ ਤੇ ਹਲਕਾ ਹਲਕਾ ਜਿਹੜਾ ਪਹਾੜੀ ਇਲਾਕਾ ਉਹ ਸ਼ੁਰੂ ਹੋ ਗਿਆ।
ਹੁਣ ਆਪਾਂ ਇੱਥੋਂ ਦੇ ਘਾਟ ਪਾਰ ਕਰਾਂਗੇ ਤੇ ਜਿਹੜੀ ਠੰਡ ਹੈ ਉਹ ਵੱਧ ਰਹੀ ਆ ਹੌਲੀ। ਸੋ ਜਿਹੜੇ ਮੇਰੇ ਨਾਲ ਸਫ਼ਰ ਕਰ ਰਹੇ ਆ, ਉਹਨਾਂ ਨੂੰ ਪਤਾ ਵੀ ਮੈਂ ਜਗਨਨਾਥਪੁਰੀ ਤੋਂ ਵਾਪਸ ਇੱਧਰ ਨੂੰ ਪੰਜਾਬ ਨੂੰ ਜਾ ਰਿਹਾ, ਤੇ ਜਿਹੜੇ ਨਵੇਂ ਜੁੜੇ ਆ ਵੀਰ ਭੈਣ, ਉਹ ਪੁਰਾਣੀਆਂ ਵੀਡੀਓ ਦੇਖ ਕੇ ਸਾਰੇ ਸਫ਼ਰ ਦਾ ਆਨੰਦ ਲੈ ਸਕਦੇ ਆ। ਸੋ ਅੱਜ ਦਾ ਸਫ਼ਰ ਆਪਣਾ ਜਿਹੜਾ ਰਹੂਗਾ ਉਹ ਖੁਜਰਾਹੋ ਦੇ ਮੰਦਿਰ ਤੇ ਛਤਰਪੁਰ ਤੱਕ ਦਾ ਰਹੂਗਾ। ਵੀਡੀਓ ਨੂੰ ਦੇਖਿਓ, ਚੰਗੀ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਜਰੂਰ, ਟਿੱਪਣੀਆਂ ਕਰਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ ਤੇ ਸਫ਼ਰ ਤੇ ਮੇਰੇ ਨਾਲ ਜੁੜੇ ਰਹੋ। ਤੇ ਸਾਹਮਣੇ ਹਲਕੇ ਹਲਕੇ ਪਹਾੜ ਆ ਤੁਹਾਡੇ। ਜਿੱਥੇ ਕਿਤੇ ਵੀ ਮੱਧ ਪ੍ਰਦੇਸ਼ ਜਾਂ ਆਪਾਂ ਮੱਧ ਪ੍ਰਦੇਸ਼ ਤੋਂ ਮਹਾਰਾਸ਼ਟਰ 'ਚ ਜਾਂ ਆਪਾਂ ਇੱਧਰਲੇ ਪਾਸੇ ਦਾਖਲ ਹੁੰਨੇ ਆ ਤਾਂ ਇਹ ਘਾਟ ਬਣੇ ਹੁੰਦੇ ਆ, ਇਹਨਾਂ ਨੂੰ ਘਾਟ ਕਹਿੰਦੇ ਆ। ਇਹ ਹਲਕੀਆਂ ਹਲਕੀਆਂ ਪਹਾੜੀਆਂ, ਹੁਣ ਚੜ੍ਹਾਈ ਹੋਊਗੀ ਤੇ ਵਿੰਗ ਵੱਲ ਖਾਂਦੀ ਜਿਹੜੀ ਸੜਕ ਆ ਉਹ ਆਪਾਂ ਨੂੰ ਅੱਗੇ ਲੈ ਜਾਊਗੀ। ਆਪਣੀ ਹੋ ਗਈ ਹੈ ਜੀ ਫੂਡ ਬ੍ਰੇਕ। ਲਗਭਗ 9:30 ਵਜੇ ਆਪਾਂ ਆਪਦਾ ਫਿਰ ਜਿਹੜਾ ਹੈਗਾ ਚੁੱਲ੍ਹਾ ਚੌਂਕਾ ਫੇਰ ਲਾ ਲਿਆ। ਚੁੱਲ੍ਹਾ ਚੌਂਕਾ, ਵਾਹ ਜੀ ਵਾਹ, ਕਿਆ ਬਾਤ ਹੈ। ਜਿਹੜੇ ਜਿਹੜੇ ਦਿਨ ਮੈਂ ਗੁਰੂ ਘਰ ਚੋਂ ਜਲਦੀ ਚੱਲਿਆ, ਉਸ ਦਿਨ ਫਿਰ ਮੈਨੂੰ ਆਪਦਾ ਖਾਣਾ ਆਪ ਬਣਾਉਣਾ ਪਿਆ। ਜਿਵੇਂ ਹੁਣ ਅੱਜ ਆਪਾਂ ਉਹਦੀ ਰਸੋਈ ਖੋਲੀ ਹੈ, ਲੱਗ ਜਾ ਪਤਾ। ਓਟਸ ਬਣਾਏ ਜਾਣਗੇ। ਸਦਾ ਨਾ ਸੰਗ ਸਖਾ।
जय राम।
नमस्कार, कैसे हैं?
सब बढ़िया है।
बढ़िया।
धूप में हवा में बैठे हो, कहीं अच्छी छाया में बैठना था।
नहीं, मैं सुबह जल्दी चला था, थोड़ा ठंड लग रहा था।
हाँ।
तो इसलिए धूप में बैठ गया।
चाय बन रही?
नहीं, चाय नहीं बन रही, ये दलिया बन रहा है।
अच्छा।
हाँ, आप कहाँ से?
पटोरी से, यहीं से।
ये पीछे वाला गांव था ये।
हाँ।
ठीक है, हमारे यहाँ पंजाब से बहुत आती हैं कंबाइनें, है ना?
हाँ, गाड़ियाँ।
हाँ, वो बड़ी जो कंबाइन मशीन आती है।
हाँ, हाँ।
आप किधर चले कुल्हाड़ी लेकर?
यहीं जा रहे हैं थोड़ी जंगल।
लकड़ी लेने?
जी।
ठीक है, ये जंगल पड़ता है साथ में?
हाँ, ये जंगल ही तो है।
अच्छा, सारा जंगल ही है जी। ठीक है।
कहाँ जाओगे?
आज मैं जाऊंगा छतरपुर।
छतरपुर।
हाँ। आप खेती करते हो?
जी।
ठीक है। अरे यार, मत कर। और बताइए।
सब बढ़िया है।
सब बढ़िया है।
ये काम आपका सही है।
क्या सही है?
हाँ। छोटा छोटा सा सिलेंडर लगा है।
असल में ना, जब सफ़र करते हैं तो सफ़र में फिर जैसे होटल वगैरह का खाना वो पसंद नहीं आता।
हाँ हाँ।
अच्छा नहीं होता वो। जैसे आज गुरु घर से चला हूँ, गुरुद्वारे से, जबलपुर से, तो आगे छतरपुर तक गुरुद्वारा नहीं आएगा मेरे को लगता। तो बस ये बना लूँगा, रास्ते में चाय बना लूँगा, उसके बाद बस छतरपुर पहुँच जाऊँगा।
कितने दिन के गैस हो जाता है इसका?
है?
गैस कितने दिन का पूछ जाता है?
वो कितने दिन तो नहीं है, एक खाने बना देता है, 10-12 खाने ज़्यादा बना देता है। मतलब आपको जैसे ये बना रहा हूँ मैं, चाय बना रहा हूँ, ये 15-16 बार बना देगा। हाँ, एक ये आता है 150 का या 180 रुपये का आता है। क्या नाम आपका?
अशोक।
अशोक, ठीक है अशोक जी, मिलके अच्छा लगा आपसे।
बहुत बढ़िया।
ਐਵੇਂ ਨਾ ਸਮਝ ਲਿਓ ਵੀ ਕਿਤੇ ਮੈਂ ਉਹੀ ਕਿਸੇ ਆਇਆ ਹਵਾ ਨਾਲ ਗੱਲਾਂ ਕਰੀ ਗਿਆ। ਸੱਚੀ ਅਸ਼ੋਕ ਕੁਮਾਰ ਖੜਾ ਸੀਗਾ। ਉਹਦਾ ਫਰੇਮ 'ਚ ਫੋਟੋ ਨਹੀਂ ਆਈ ਹੋਣੀ ਵਿਚਾਰੇ ਦੀ, ਪਰ ਉਹ ਪੁੱਛਣ ਲੱਗ ਗਿਆ ਇਹਨੂੰ ਵੇਖ ਕੇ ਤੇ ਉਹਨੂੰ ਅਚੰਭਾ ਜਿਹਾ ਲੱਗਿਆ। ਆਪਾਂ ਨੂੰ ਐਂ ਲੱਗਦਾ ਤੁਹਾਨੂੰ ਵੇਖਣ ਵਾਲਾ ਵੀ ਯਾਰ ਹੈ ਤਾਂ ਹੈ ਨਹੀਂ ਕੋਈ ਸਾਈਡ ਤੇ। ਤੇ ਉਹੀ ਵਿਚਾਰੇ ਦਾ ਉਵੇਂ ਜਿਹੜਾ ਉਹਨਾਂ ਦਾ ਇਹ ਖਾਂਦੇ ਪੀਂਦੇ ਆ, ਉਹ ਤੰਬਾਕੂ ਜਾਂ ਪਾਨ ਜਾਂ ਮੂੰਹ ਭਰਿਆ ਸੀ ਉਹਦਾ। ਤੇ ਨਵੀਂ ਚੀਜ਼ ਹੈ ਬੱਚਿਆਂ ਦੇ ਵਾਸਤੇ, ਲੋਕਾਂ ਵਾਸਤੇ। ਨਮਸਕਾਰ ਜੀ। ਚੈੱਕ। ਇਸ ਇੱਕ ਸੁੰਨੇ ਜਿਹੇ ਇਲਾਕੇ ਵਿੱਚ ਆਪਾਂ ਓਟਸ। ਵੀਡੀਓ ਬੰਦ ਹੋਣ ਦਾ ਕਾਰਨ ਫੋਨ ਸਿੱਧੀ ਧੁੱਪ ਪੈਣ ਕਰਕੇ ਤਿੱਖੀ ਗਰਮ ਹੋ ਗਿਆ ਸੀ ਤੇ ਬੰਦ ਹੋ ਗਿਆ। ਕਮਾਲ ਹੈ, ਜਦੋਂ ਠੰਡ ਆਉਂਦੀ ਹੈ, ਜਦੋਂ ਪਿੱਛੇ ਠੰਡ 'ਚ ਤੇ ਬੈਟਰੀ ਇੱਕਦਮ ਸਿੱਟ ਗਿਆ, ਤੇ ਹੁਣ ਜਦੋਂ ਧੁੱਪ ਪਈ ਤੇ ਹੁਣ ਬੰਦ ਹੀ ਹੋ ਗਿਆ ਪਤੰਦਰ। ਆਈਫੋਨ ਵੀ ਨਾਜ਼ੁਕ ਹੀ ਹੈ ਥੋੜਾ ਜਿਹਾ।
ਓਟਸ ਖਾ ਕੇ ਤੇ ਆਪਣੇ ਪੇਟ ਦੀ ਪੂਜਾ ਕਰਕੇ, ਯਾਨੀ ਕਿ ਢਿੱਡ ਭਰ ਕੇ ਆਪਾਂ ਅੱਗੇ ਚੱਲਣ ਨੂੰ ਤਿਆਰ ਆ ਹੁਣ। ਤੇ ਧੁੱਪ ਜਦੋਂ ਨਿਕਲਦੀ ਹੈ ਤਾਂ ਉਦੋਂ ਪੂਰੀ ਕਰੜੀ ਨਿਕਲਦੀ ਹੈ। ਹੁਣ ਇੱਥੇ ਖੜਿਆ ਨਹੀਂ ਜਾਂਦਾ, ਗਰਮੀ ਲੱਗਦੀ ਹੈ। ਤੇ ਸਵੇਰੇ ਆਏ ਸੀਗਾ ਵੀ ਪੂਰੀ ਠੰਡ ਸੀਗੀ ਤੇ ਹੁਣ 9-10 ਵਜੇ ਜਿਹੜਾ ਹੈਗਾ ਪੂਰੀ ਗਰਮੀ ਹੋ ਗਈ ਹੈ, ਪੂਰੀ ਗਰਮੈਸ਼ ਹੋ ਗਈ ਹੈ ਇੱਥੇ ਪਠਾਰ ਦੇ ਵਿੱਚ। ਸਿੱਧੀ ਤੇ ਧੁੱਪ ਪੈਂਦੀ ਹੈ ਤੇ ਇਹ ਚਮੜੀ ਨੂੰ ਕਾਲਾ ਵੀ ਕਰਦੀ ਹੈ, ਟੈਨਿੰਗ ਬਹੁਤ ਕਰਦੀ ਹੈ। ਚਾਲੇ ਪਾਈਏ ਹੁਣ ਇੱਥੋਂ। ਫਰੇਮ 'ਚ ਦੇਖ ਰਹੇ ਹੋ ਤੁਸੀਂ ਬਗਨੇ ਨਦੀ, ਤੇ ਇਹ ਜੰਗਲ ਦੇ ਵਿੱਚ ਵਹਿੰਦੀ ਹੈ ਤੇ ਪਿੱਛੇ ਇੱਕ ਜੰਗਲ ਆਇਆ ਸੀ ਪੂਰਾ। ਇੱਕ ਸੰਘਣਾ ਜੰਗਲ ਤੇ ਜੰਗਲ ਦੇ ਵਿੱਚ ਸਿਰਫ ਆਪਾਂ ਤੇ ਚੁੱਪ। ਚੁੱਪ ਨੂੰ ਸੁਣੋ ਤੁਸੀਂ। ਦੂਰੋਂ ਕਿਤੇ ਮੋਟਰਸਾਈਕਲ ਜਾਂ ਸਕੂਟਰ ਦੀ ਆਵਾਜ਼ ਆਉਂਦੀ ਹੈ ਜਾਂ ਟਰੈਕਟਰ ਦੀ। ਮੋਟਰਸਾਈਕਲ। ਕਿਆ ਬਾਤ ਹੈ ਯਾਰ, ਕਿੰਨੀ ਸ਼ਾਂਤੀ ਹੈ ਜੰਗਲ ਦੇ ਵਿੱਚ। ਪਰ ਇਹ ਸ਼ਾਂਤੀ ਲਗਾਤਾਰ ਆਪਣੇ ਵਰਗੇ ਦੁਨੀਆਦਾਰ ਬੰਦਿਆਂ ਨੂੰ ਡਰਾਉਣ ਲੱਗ ਜਾਂਦੀ ਹੈ। ਜਿਹੜੇ ਸਾਧੂ ਜੋਗੀ ਹੋ ਗਏ ਭਾਈ, ਉਹਨਾਂ ਵਾਸਤੇ ਇਹ ਚੁੱਪ ਬਹੁਤ ਭਲੀ ਹੈ। ਇਹਦੀ ਆਵਾਜ਼ ਸੀਗੀ। ਤੁਹਾਨੂੰ ਸਾਹਮਣੇ ਦਿਖਾਈ ਦਿੰਦੀ ਕੰਧ, ਉਹ ਕੋਈ ਦੀਵਾਰ ਨਹੀਂ ਹੈਗੀ, ਇਹ ਪਹਾੜ ਹੈ। ਤੇ ਪਹਾੜ ਦੀ ਜਿਹੜੀ ਲੇਅਰਸ ਹੈ ਉਹ ਕਿਵੇਂ ਬਣੀਆਂ ਹੋਈਆਂ, ਜਿਹੜੀਆਂ ਤਹਿਆਂ ਬਣੀਆਂ ਹੋਈਆਂ, ਉਹ ਦੇਖੋ ਤੁਸੀਂ। ਸਮੇਂ ਦੇ ਨਾਲ ਨਾਲ ਪਾਣੀ, ਹਵਾ ਦੀ ਰਗੜ ਦੇ ਨਾਲ ਕਿਵੇਂ ਲੇਅਰਸ ਬਣ ਗਈਆਂ। ਘਾਟ ਉਤਰੀ ਜਾਂਦੇ ਆਪਾਂ ਜੰਗਲ ਤੋਂ ਬਾਅਦ ਇਸ ਏਰੀਏ ਦੇ।
ਜਿੰਨਾ ਵੀ ਆਪਾਂ ਇਹ ਇਲਾਕਾ ਲੰਘ ਰਹੇ ਹਾਂ, ਸਾਰਾ ਖੁਸ਼ਕ ਤੇ ਬੇਆਬਾਦ ਪਿਆ। ਪਿੱਛੇ ਕੁਛ ਕੁ ਹਿੱਸੇ ਵਿੱਚ ਸਿਰਫ ਛੋਲੇ ਬੀਜੇ ਪਏ ਸੀਗੇ, ਨਹੀਂ ਤਾਂ ਇਹ ਸਾਰਾ ਇਲਾਕਾ ਜਿਹੜਾ ਹੈਗਾ ਐਂ ਬੇਆਬਾਦ ਹੈ। ਪਾਣੀ ਦੀ ਘਾਟ ਕਰਕੇ ਇੱਥੇ ਕੋਈ ਫਸਲ ਨਹੀਂ ਹੈਗੀ, ਖਾਲੀ ਸੁੰਨਾ ਛੱਡਿਆ ਹੋਇਆ। ਤੇ ਪਿੱਛੇ ਛੋਲੇ ਸੀਗੇ, ਛੋਲਿਆਂ ਦੀ ਫਸਲ ਹੀ ਸੀਗੀ, ਤੇ ਬਾਕੀ ਹੁਣ ਇੱਥੇ ਕੋਈ ਫਸਲ ਨਹੀਂ ਹੈਗੀ। ਖੇਤਾਂ ਦੀਆਂ ਵੱਟਾਂ ਵੁੱਟਾਂ ਹੀ ਇਹਨਾਂ ਨੇ ਆਹ ਪੱਥਰ ਕੱਢ ਕੇ ਕੰਧਾਂ ਬਣਾਈਆਂ ਹੋਈਆਂ। ਪਿੱਛੇ ਦੂਰ ਛੋਲਿਆਂ ਦੀ ਫਸਲ ਦਿਖਾਈ ਦਿੰਦੀ ਹੈ, ਨਹੀਂ ਤਾਂ ਇੱਥੇ ਕੋਈ ਫਸਲ ਨਹੀਂ ਹੈਗੀ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਮਹਾਰਾਜ ਬਾਣੀ 'ਚ ਕਹਿੰਦੇ ਭਾਈ ਪਾਣੀ ਜਿਹੜਾ ਹੈਗਾ ਉਹ ਸਭ ਤੋਂ ਅਮੋਲ ਚੀਜ਼ ਹੈ ਤੇ ਜਿਹਦੇ ਨਾਲ ਸਾਰੇ ਹਰੇ ਭਰੇ ਹੋ ਜਾਂਦੇ ਆ। ਜਿੱਥੇ ਕਿਤੇ ਪਾਣੀ ਆ ਜਾਂਦਾ ਉੱਥੇ ਖੇਤੀ ਕਰੀ ਬੈਠੇ ਵਧੀਆ, ਸਰੋਂ ਹੈ, ਕਣਕ ਬੀਜੀ ਬੈਠੇ ਵਿੱਚ ਤੇ ਛੋਲੇ। ਤੇ ਆਪਾਂ ਇਸ ਸਿੰਗਲ ਜਿਹੀ ਸੜਕ ਤੇ ਸਫ਼ਰ ਕਰ ਰਹੇ ਹਾਂ। ਨੈਸ਼ਨਲ ਹਾਈਵੇ 43 ਜਿਹੜਾ ਸੀਗਾ ਉਹ ਆਇਆ ਸੀ ਵਿਚਾਲੇ ਜੇ, ਤੇ ਪਰ ਉਹ ਬਣੀ ਜਾਂਦਾ ਸੀਗਾ। ਤੇ ਹੁਣ ਆਪਾਂ ਇਸ ਇੱਕ ਸਿੰਗਲ ਜਿਹੀ ਸੜਕ ਤੇ ਸਫ਼ਰ ਕਰ ਰਹੇ ਹਾਂ, ਜਿਹੜੀ ਮਸਾਂ ਹੀ ਕੋਈ 10 ਫੁੱਟ ਚੌੜੀ ਹੋਊਗੀ। ਸੋ ਇਹ ਆਪਾਂ ਨੂੰ ਲੈ ਕੇ ਜਾਊਗੀ ਖੁਜਰਾਹੋ। ਖੁਜਰਾਹੋ ਦੇ ਮੰਦਿਰ ਇੱਥੋਂ ਰਹਿ ਗਈ ਹੈ ਜੀ 40 ਕਿਲੋਮੀਟਰ।
ਵਿਸ਼ਵ ਪ੍ਰਸਿੱਧ ਖੁਜਰਾਹੋ ਦੇ ਮੰਦਿਰ, ਜਿਹੜੀ ਕਿ ਇੱਕ ਵਿਸ਼ਵ ਧਰੋਹਰ ਵੀ ਹੈ, ਇਹ ਆਪਣੀ ਮੰਦਿਰ ਨਿਰਮਾਣ ਕਲਾ, ਮੂਰਤੀ ਕਲਾ ਅਤੇ ਸ਼ਿਲਪ ਕਲਾ ਲਈ ਜਾਣੇ ਜਾਂਦੇ ਨੇ। ਅਤੇ ਜਿਹੜੇ ਇਹ ਮੰਦਿਰ ਨੇ, ਇਹ ਪੱਛਮੀ ਹਿੱਸੇ ਦੇ ਮੰਦਿਰਾਂ ਨਾਲੋਂ ਅਲੱਗ ਬਣੇ ਹੋਏ ਹੈ।
ਆਪਾਂ ਇਸ ਵਕਤ ਖੜ੍ਹੇ ਹਾਂ ਚਤੁਰਭੁਜ ਮੰਦਿਰ, ਖੁਜਰਾਹੋ ਦੇ ਚਤੁਰਭੁਜ ਮੰਦਿਰ 'ਚ। ਤੇ ਇੱਥੇ ਰੁਕਣ ਦਾ ਇਰਾਦਾ ਬਣਾ ਲਿਆ ਸੀ ਕਿਉਂਕਿ ਮੰਦਿਰ ਕਾਫੀ ਹੈ ਤੇ ਮੰਦਿਰ ਦੇਖ ਕੇ ਹੀ ਅੱਗੇ ਵਧਾਂਗੇ। ਤੇ ਇੱਕ ਨਾਲ ਮਿਸ਼ਰਾ ਜੀ ਨੇ, ਮਿਸ਼ਰਾ ਜੀ ਆਪਾਂ ਨੂੰ ਮੰਦਿਰਾਂ ਬਾਰੇ ਜਾਣਕਾਰੀ ਦੇ ਰਹੇ ਨੇ। ਇਹ ਚਤੁਰਭੁਜ ਮੰਦਿਰ ਤੁਸੀਂ ਦੇਖੋ ਜਿਹੜਾ ਮਾੜਾ ਜਿਹਾ ਇਹਦੀ ਮੂਰਤੀ ਕਲਾ ਦੇਖੋ ਤੁਸੀਂ, ਕਿਆ ਬਾਤ ਹੈ। ਮੂਰਤੀਆਂ ਦੀ ਕਟਿੰਗ, ਪੱਥਰਾਂ ਦੀ ਕਟਿੰਗ ਜਿਹੜੀ ਹੈਗੀ ਉਹ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿਵੇਂ ਇੱਥੇ ਜੋੜੇ ਸੀਗੇ ਉਸ ਮਿੰਟ ਤੋਂ ਚੂਨੇ ਦੇ ਨਾਲ ਹੀ ਜੁੜੇ ਹੋਏ ਆ। ਆਹ ਦੇਖੋ, ਚੂਨੇ ਨਾਲ ਹੀ ਜੁੜੇ ਹੋਏ ਆ, ਇੱਥੋਂ ਜੋੜ ਪਾਏ ਹੋਏ ਆ। ਤੇ ਉੱਪਰ ਮੂਰਤੀਆਂ, ਤੇ ਉਹਨਾਂ ਨੇ ਦੱਸਿਆ ਸੀ ਵੀ ਇੱਥੋਂ ਪੂਜਾ ਹੁੰਦੀ ਸੀਗੀ ਅੰਦਰ, ਤਾਂ ਪੂਜਾ 'ਚੋਂ ਜਿਹੜਾ ਹੈਗਾ ਜਲ ਬਾਹਰ ਆਉਂਦਾ ਸੀ। ਤੇ ਜ਼ਿਆਦਾਤਰ ਜਿਹੜੀਆਂ ਮੂਰਤੀਆਂ ਹੈਗੀਆਂ ਉਹ ਨਗਨ ਅਵਸਥਾ 'ਚ ਹੈ। ਸੋ ਇਸ ਕਰਕੇ ਭਾਈ ਇਹਨਾਂ ਨੂੰ ਜ਼ਿਆਦਾ ਕਾਮੁਕ ਮੰਦਰ ਜਾਂ ਸੈਕਸ ਮੰਦਰ ਕਿਹਾ ਜਾਂਦਾ, ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਸਿਰਫ ਤੇ ਸਿਰਫ ਉਦੋਂ ਦੀਆਂ, ਕਿਉਂਕਿ ਆਦੀਵਾਸੀ ਲੋਕ ਸੀਗੇ ਤੇ ਵੇਸ਼ਭੂਸ਼ਾਵਾਂ ਸਿਰਫ ਗਹਿਣੇ ਪਾਉਂਦੀਆਂ ਸੀਗੀਆਂ ਔਰਤਾਂ ਆਪਦੇ ਤਨ 'ਤੇ।
ਤਿੰਨ ਦਿਸ਼ਾਵਾਂ 'ਚ ਬਣੇ ਮੰਦਿਰ, ਪੱਛਮ, ਪੂਰਬ ਅਤੇ ਦੱਖਣ। ਅਤੇ ਆਪਾਂ ਜਿਹੜੇ ਮੰਦਿਰਾਂ ਨੂੰ ਦੇਖ ਰਹੇ ਹਾਂ, ਇਹ ਪੂਰਬ ਵਾਲੇ ਪਾਸੇ ਦੇ ਮੰਦਿਰ ਹੈ ਅਤੇ ਜਿਹੜਾ ਇਹ ਮੰਦਿਰ ਹੈ, ਇਹ ਵਾਮਨ ਮੰਦਿਰ ਹੈ, ਵਿਸ਼ਨੂੰ ਦੇ ਵਾਮਨ ਅਵਤਾਰ ਨਾਲ ਸੰਬੰਧਿਤ ਇਹ ਮੰਦਿਰ। ਅਤੇ ਜਦੋਂ ਤੁਸੀਂ ਇਹਦੇ ਅੰਦਰ ਦੇਖੋਗੇ, ਮੂਰਤੀ ਦੇ ਅੱਗੇ ਤੁਹਾਨੂੰ ਪਾਣੀ ਦਿਖਾਈ ਦੇਊਗਾ, ਪਰ ਇਹ ਉਦੋਂ ਦੀ ਇੱਕ ਨਿਰਮਾਣ ਕਲਾ ਦਾ ਅਦਭੁਤ ਨਮੂਨਾ ਵੀ ਪਾਣੀ ਨਹੀਂ ਹੈਗਾ, ਉਹ ਜਗ੍ਹਾ ਖਾਲੀ ਹੈ ਬਿਲਕੁਲ। ਪਰ ਦੂਰੋਂ ਦੇਖਦੇ ਹਾਂ ਤਾਂ ਪਾਣੀ ਹੈ ਅਤੇ ਜਦੋਂ ਤੁਸੀਂ ਨੇੜੇ ਜਾ ਕੇ ਦੇਖੋਗੇ ਤਾਂ ਜਿਹੜੀ ਅੰਦਰਲਾ ਗਰਭ ਗ੍ਰਹਿ ਹੈ, ਮੂਰਤੀ ਜਿੱਥੇ ਰੱਖੀ ਹੈ, ਉਹ ਖਾਲੀ ਦਿਖਾਈ ਦੇਊਗੀ। ਸੋ ਉਦੋਂ ਦੀ ਇਹ ਨਿਰਮਾਣ ਕਲਾ ਦੇ ਵਿੱਚ ਅਦਭੁਤ ਤਰੀਕੇ ਦੇ ਨਮੂਨੇ ਪੇਸ਼ ਕੀਤੇ ਗਏ। ਅਤੇ ਜਿੰਨੀਆਂ ਵੀ ਇੱਥੇ ਮੂਰਤੀਆਂ ਨੇ, ਉਹਦੇ ਵਿੱਚ ਸਿਰਫ 10% ਜਿਹੜੀਆਂ ਮੂਰਤੀਆਂ ਉਹ ਕਾਮੁਕ ਅਤੇ ਕਾਮ ਮੁਦਰਾ ਨਾਲ ਸੰਬੰਧਿਤ ਨੇ। ਬਾਕੀ ਜਿੰਨੀਆਂ ਵੀ 90% ਮੂਰਤੀਆਂ ਨੇ, ਉਹ ਰੋਜ਼ਾਨਾ ਜੀਵਨ ਦੀਆਂ ਜਾਂ ਦੇਵੀ ਦੇਵਤਿਆਂ ਦੀਆਂ ਜਾਂ ਕਿਸੇ ਸਿੰਬੋਲਿਕ ਜਾਂ ਕਿਸੇ ਧਾਰਨਾ ਨੂੰ ਪ੍ਰਗਟ ਕਰਦੀਆਂ ਨੇ। ਸੋ ਕਈ ਥਾਵਾਂ 'ਤੇ ਤੁਹਾਨੂੰ ਕੀਚਕ ਦੀ ਮੂਰਤੀ ਦਿਖਾਈ ਦੇਊਗੀ। ਤਾਂ ਕੀਚਕ ਜਿਹੜਾ ਸੀਗਾ, ਜਿਹੜਾ ਦ੍ਰੋਪਦੀ ਦਾ ਪਿੱਛਾ ਕਰਦਾ ਰਿਹਾ, ਤਾਂ ਭੀਮ ਨੇ ਉਹਨੂੰ ਮਾਰਿਆ ਸੀ।
आदमी को जब सेक्स का 2 घंटे का टाइम हो तब सेक्स
ਤਾਂ ਉਹ ਇੱਕ ਸਿੰਬਲ ਹੈ ਭਾਈ ਵੀ ਜੇ ਤੁਸੀਂ ਪਰਾਈ ਇਸਤਰੀ ਦਾ ਪਿੱਛਾ ਕਰਦੇ ਹੋ ਤਾਂ ਮੌਤ ਤੁਹਾਡੀ ਨਿਸ਼ਚਿਤ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਇਹਨਾਂ ਮੰਦਿਰਾਂ ਨਾਲ ਜੁੜੀਆਂ ਹੋਈਆਂ। ਧਨ ਕੁਬੇਰ ਦੇਵਤੇ ਦਾ ਆਪਾਂ ਨਾਮ ਸਾਰਿਆਂ ਨੇ ਸੁਣਿਆ ਹੋਇਆ। ਸੋ ਇਹ ਮੂਰਤੀ ਜਿਹੜੀ ਧਨ ਕੁਬੇਰ ਦੀ ਹੈ ਅਤੇ ਜਿਹਨੇ ਆਪਦਾ ਵਾਹਨ ਨੇਵਲਾ ਆਪਦੇ ਮੋਢੇ 'ਤੇ ਚੱਕਿਆ ਹੋਇਆ। ਸੋ ਵਾਹਨ ਨੂੰ ਮੋਢੇ 'ਤੇ ਚੱਕਣ ਦਾ ਦ੍ਰਿਸ਼ਟਾਂਤ ਜਿਹੜਾ ਇਹ ਹੈਗਾ ਭਾਈ ਵੀ ਇੰਨਾ ਧਨ ਹੋਣ ਦੇ ਬਾਅਦ ਵੀ ਗੁਮਾਨ ਹੰਕਾਰ ਨਹੀਂ, ਜਿਸ 'ਤੇ ਸਵਾਰੀ ਕਰਨੀ ਹੈ ਉਹਨੂੰ ਮੋਢੇ 'ਤੇ ਰੱਖਿਆ ਹੋਇਆ। ਸੋ ਉਹਦੇ ਉੱਤੇ ਨਹੀਂ ਸਵਾਰੀ ਕੀਤੀ, ਉਹਨੂੰ ਮੋਢੇ 'ਤੇ ਰੱਖਿਆ। ਸੋ ਭਾਈ ਇੰਨਾ ਧਨ ਹੋਣ ਦੇ ਬਾਵਜੂਦ ਵੀ ਹੰਕਾਰ ਨਹੀਂ ਆਉਣਾ ਚਾਹੀਦਾ। ਸੋ ਇਹ ਕਹਾਣੀਆਂ, ਇਹ ਸਾਖੀਆਂ ਇਹਨਾਂ ਮੂਰਤੀਆਂ ਰਾਹੀਂ ਰੂਪਮਾਨ ਹੈ, ਦ੍ਰਿਸ਼ਟਾਂਤ ਦਿੱਤਾ ਹੋਇਆ।
में बजाने वाले रहते थे।
ਠੀਕ ਹੈ।
इस तरह से आपको उन मंदिरों में भी देखने को मिलेगा।
ਠੀਕ ਹੈ।
ये वो नृत्य करने की जगह है, ये बजाने वाले लोगों की बैठने की जगह है और ये राजा रानी की बैठने की जगह है।
ਹਾਂ, ਠੀਕ ਹੈ। ਉੱਪਰ।
हाँ, ये जाली बाद में लगाई गई है ताकि इसके अंदर पक्षी न आने पाए, उनके बीच से बदबू ना हो।
ਹਾਂ ਹਾਂ। ਹੂੰ ਹੂੰ।
और जो गीत गाने वाली होती थी वो एक यहाँ बैठती थी और एक यहाँ बैठती थी।
ਅੱਛਾ, ਠੀਕ ਹੈ, ਦੋਨੋਂ।
हाँ, और यहाँ पर नृत्य करती हुई अप्सराएं रहती थी, जो 8 इधर, 8 इधर, 8 इधर, 8 इधर।
ਠੀਕ ਹੈ।
इन 32 दांतों को जब वो नृत्य की अंतिम चरण की ओर जाती थी तो बड़े तेज गति से घूमने लगती थी और घूमते घूमते खिलखिला के हंसने लगती थी।
ਹੂੰ।
ऐसे समय में उसको इन नृत्य करती हुई मूर्तियों को देख करके स्वर्ग की सहानुभूति होने लगती थी।
ਜਬਲਪੁਰ ਤੋਂ ਚੱਲ ਕੇ ਜਦੋਂ ਆਪਾਂ ਖੁਜਰਾਹੋ ਦੇ ਨੇੜੇ ਪਹੁੰਚੇ ਤਾਂ ਆਪਾਂ ਨੂੰ ਜਿਹੜੀ ਰੀਵਾ ਝਾਂਸੀ ਵਾਲੀ 39 ਨੰਬਰ ਹਾਈਵੇ ਮਿਲੀ ਅਤੇ ਉਸ 39 ਨੰਬਰ ਹਾਈਵੇ ਤੋਂ ਸੱਜੇ ਪਾਸੇ ਮੁੜ ਕੇ ਆਪਾਂ ਖੁਜਰਾਹੋ ਪਹੁੰਚੇ। ਪਰ ਖੁਜਰਾਹੋ ਪਹੁੰਚਦੇ ਪਹੁੰਚਦੇ ਆਪਾਂ ਲੇਟ ਹੋ ਗਏ, ਤਾਂ ਇਸ ਕਰਕੇ ਆਪਾਂ ਨੂੰ ਅੱਜ ਰੁਦਰ ਪੈਲਸ ਨਾਂ ਦੇ ਇੱਕ ਹੋਟਲ ਦੇ ਵਿੱਚ ਆਸਰਾ ਲੈਣਾ ਪਿਆ। ਸੋ ਇੱਥੇ ਆਪਾਂ ਇੱਕ ਵਾਜਬ ਜਿਹੇ ਰੇਟ 'ਤੇ ਕਮਰਾ ਲਿਆ, ਇੱਥੇ ਰੁਕਾਂਗੇ, ਕੱਲ੍ਹ ਨੂੰ ਖੁਜਰਾਹੋ ਦੇ ਮੰਦਿਰ ਦੇਖਾਂਗੇ ਅਤੇ ਫਿਰ ਅੱਗੇ ਚੱਲੇ ਪਾਵਾਂਗੇ।
ਆਪਾਂ ਖੁਜਰਾਹੋ ਆ ਗਏ ਸੀਗੇ ਤੇ ਖੁਜਰਾਹੋ ਦੇ ਮੰਦਿਰ ਦੇਖਣੇ ਸੀਗੇ। ਮੰਦਿਰ ਦੇਖਣ ਦੀ ਤਾਂ ਕਾਫੀ ਚਿਰ ਦੀ ਸੀਗੀ, ਪਰ ਥੋੜ੍ਹਾ ਲੇਟ ਹੋਣ ਕਰਕੇ ਜਿਹੜਾ ਉਹ ਆਪਾਂ ਨੂੰ ਇੱਥੇ ਰੁਕਣਾ ਪਿਆ। ਤੇ ਰੁਕੇ ਤਾਂ ਕਰਕੇ ਵੀ ਜੇ ਭੱਜਾ ਭਜਾਈ 'ਚ ਦੇਖਦੇ ਹਾਂ ਉਹ ਤਾਂ ਉਹ ਆਨੰਦ ਨਹੀਂ ਬਣਨਾ ਗਾ। ਸੋ ਇਸ ਕਰਕੇ ਆਪਾਂ ਇੱਥੇ ਰੁਕੇ ਹਾਂ। ਤੇ ਆਪਣਾ ਅੱਜ ਰਾਤ ਦਾ ਟਿਕਾਣਾ ਹੈਗਾ ਰੁਦਰਾ ਪੈਲੇਸ। ਇਸ ਹੋਟਲ ਦੇ ਵਿੱਚ ਆਪਾਂ ਕਮਰਾ ਲਿਆ ਹੈਗਾ ਤੇ ਕਮਰਾ ਆਪਾਂ ਨੂੰ ਭਾਰ ਸਿਰ ਮਿਲਿਆ ਤੇ ਇੱਥੇ ਆਪਾਂ ਜਿਹੜਾ ਹੈਗਾ ਰਾਤ ਲਾਵਾਂਗੇ। ਹੋ ਸਕਦਾ ਦੋ ਰਾਤਾਂ ਲੱਗ ਜਾਣ, ਕਿਉਂਕਿ ਅੱਜ ਦੀ ਰਾਤ ਤਾਂ ਲੱਗਣੀ ਲੱਗਣੀ ਹੈ ਤੇ ਕੱਲ੍ਹ ਨੂੰ ਮੰਦਰ ਮੁੰਦਰ ਦੇਖ ਕੇ ਤੇ ਉਦੋਂ ਬਾਅਦ ਜਿਹੜਾ ਹੈਗਾ ਆਪਾਂ ਫੇਰ ਚਾਲੇ ਪਾਵਾਂਗੇ ਗਵਾਲੀਅਰ ਵੱਲ ਨੂੰ। ਸੋਹਣਾ ਬਣਿਆ ਹੋਇਆ ਹੋਟਲ ਇਹ ਤੇ ਤੁਸੀਂ ਨੈੱਟ 'ਤੇ ਵੀ ਸਰਚ ਕਰ ਸਕਦੇ ਹੋ ਉਹਨੂੰ। ਉੱਦਾਂ ਇਹਦੇ 'ਚ ਜਿਹੜੇ ਹੈਗੇ AC ਅਤੇ ਨੋਨ AC room ਮਿਲ ਜਾਂਦੇ ਆ। ਇਹ ਇਹਨਾਂ ਦਾ ਸੀਜ਼ਨ ਹੈ, ਮਤਲਬ ਸਿਆਲ 'ਚ ਇਹ ਸੀਜ਼ਨ ਲੱਗਦਾ ਇਹਨਾਂ ਦਾ, ਕਿਉਂਕਿ ਇੱਥੇ ਠੰਡ ਪੈਂਦੀ ਆ ਅਤੇ ਠੰਡ 'ਚ ਲੋਕ ਇੱਥੇ ਆਉਂਦੇ ਆ ਅਤੇ ਗਰਮੀ ਇੱਥੇ ਵੱਧ ਪੈਣ ਕਰਕੇ ਇੱਥੇ ਜਿਹੜਾ ਸੀਜ਼ਨ ਆਫ ਹੋ ਜਾਂਦਾ ਉਹਦਾ। ਇਹ ਰਿਸੈਪਸ਼ਨ ਹੈ ਹੋਟਲ ਦੀ ਅਤੇ ਆਪਾਂ ਨੂੰ ਬਾਈਆਂ ਨੇ ਜਿਹੜਾ ਹੈਗਾ ਕਮਰਾ ਨੰਬਰ ਦਿੱਤਾ ਹੈਗਾ 101। ਟੈਂ ਟੈਂ ਟੈਂ। ਆਰਓ ਪਾਣੀ। ਇਹ ਆਪਣਾ ਅੱਜ ਦਾ ਰਾਤ ਦਾ ਰਹਿਣ ਬਸੇਰਾ ਤੇ ਹੋ ਸਕਦਾ ਇਹ ਕੱਲ੍ਹ ਦਾ ਵੀ ਰਹਿਣ ਬਸੇਰਾ ਹੋਵੇ। ਖਜੁਰਾਹੋ ਜਿਹੜੀ ਸੀਗੀ ਕਾਫੀ ਚਿਰ ਦੀ ਦੇਖਣ ਦੀ ਤਮੰਨਾ ਸੀਗੀ। ਸੋ ਖਜੁਰਾਹੋ ਦੀ ਇਹ ਤਮੰਨਾ ਪੂਰੀ ਕਰਨ ਦੇ ਵਾਸਤੇ ਆਪਾਂ ਨੂੰ ਇੱਥੇ ਟਿਕਣਾ ਪਿਆ, ਕਿਉਂਕਿ ਆਪਾਂ ਪਹੁੰਚੇ ਸੀਗੇ 4 ਵਜੇ ਅਤੇ 4 ਵਜੇ ਜਿਹੜਾ ਹੈਗਾ ਮੰਦਰ 2 ਘੰਟਿਆਂ ਵਿੱਚ ਦੇਖਣ ਦਾ ਨਹੀਂ ਸਬੱਬ ਬਣਨਾ ਸੀ। ਸੋ ਇਸ ਕਰਕੇ ਹੁਣ ਆਪਾਂ ਅੱਜ ਇੱਥੇ ਰੁਕਾਂਗੇ ਅਤੇ ਇੱਥੇ ਰੁਕਣ ਤੋਂ ਬਾਅਦ ਆਪਾਂ ਕੱਲ੍ਹ ਨੂੰ ਮੰਦਰ ਦੇਖਾਂਗੇ ਅਤੇ ਫਿਰ ਦੇਖਾਂਗੇ ਜੇ ਟਾਈਮ ਬਚਿਆ ਤਾਂ ਚੱਲ ਹੀ ਪਾਵਾਂਗੇ, ਨਹੀਂ ਫਿਰ ਆਪਾਂ ਇੱਥੇ ਹੀ ਰਵਾਂਗੇ। ਸੋ ਸਫ਼ਰ ਕਿੱਦਾਂ ਲੱਗਿਆ ਇਹ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ ਅਤੇ ਕੱਲ੍ਹ ਦੀ ਵੀਡੀਓ ਖਾਸ ਹੈ, ਉਹ ਜ਼ਰੂਰ ਦੇਖਿਓ।